ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਬੱਚਾ ਆਪਣੇ ਸਾਹਮਣੇ ਬਾਈ ਜੀ ਛੱਡੀ ਬੈਠੇ ਆ ਤੇ ਇੰਨੇ ਕੁ ਪਸ਼ੂ ਆ ਬਾਈਆਂ ਦੇ ਘਰ ਦੇ, ਕਿਉਂਕਿ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਮੱਝ ਆ, ਵਿਕਾਊ ਕੀਤੀ ਆ। ਤੇ ਗੱਲਬਾਤ ਕਰਾਵਾਂਗੇ ਪਸਮੇ ਝੋਟੀ। ਆ ਜਾਓ ਵੀਰੇ, ਇੱਥੇ ਆ ਜਾਓ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਨੰਬਰ ਬੋਲ ਦਿਓ ਜੀ,
ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ, ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ,
ਦੁਬਾਰਾ ਫੇਰ ਬੋਲੋ। ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ।
ਅੱਠ ਤਰਤਾਲੀ ਨੌ ਸੌ ਅੱਠ।
ਪਿੰਡ ਆਪਣਾ ਜੀ ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ, ਨੇੜੇ ਆਪਣੇ ਭਾਈ ਰੂਪਾ ਤੇ ਇੱਧਰੋਂ ਫੂਲ ਆ ਗਿਆ।
ਸੇਲਬਰਾਹ, ਜ਼ਿਲ੍ਹਾ ਬਠਿੰਡਾ। ਹਾਂਜੀ ਹਾਂ।
ਤੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਵੀਰੇ?
ਨਹੀਂ ਨਹੀਂ, ਬਿਲਕੁਲ ਵੀ।
ਘਰ ਦੀ ਮੱਝ, ਕਿਹੜਾ ਸੂਆ ਸੂਈ ਵੀ ਆ ਇਹ?
ਚੌਥਾ ਸੂਆ ਮੈਂ ਹੈ ਜੀ।
ਕਦੋਂ ਸੂਈ ਆ?
ਇਹਨੂੰ ਪਰਸੋਂ ਦੁਪਹਿਰੇ ਸੂਈ ਹੈ ਜੀ।
ਪਰਸੋਂ ਦੁਪਹਿਰੇ ਸੂਪੀ।
ਹਾਂਜੀ।
ਤੇ ਕਿੰਨਾ ਹੁਣ ਫਿਰ ਬੌਲਾ ਰੈਡੀ ਆ?
ਨੌ ਲੀਟਰ ਬੋਲਾ ਤਿਆਰ ਹੈ ਜੀ।
ਤੇ ਕਿਹੜਾ ਸੂਆ ਸੂਈ ਆ ਇਹ?
ਚੌਥਾ ਜੀ।
ਚੌਥਾ। ਤਿੰਨ ਸੂਏ ਆਪਣੇ ਘਰੇ ਚ ਹੋਏ ਵੇ?
ਹਾਂ ਹਾਂ
ਓਕੇ, ਵਧੀਆ ਲੰਮਾ ਸਮਾਂ ਦੁੱਧ ਦਿੰਦੀ ਆ।
ਹਾਂ ਹਾਂ ਹਾਂ।
ਕਿੰਨਾ ਦੁੱਧ ਕੱਢ ਦੂਗੀ ਫਿਰ ਐਤਕੀ?
ਐਤਕੀ ਵੇਖੋ ਵੀ ਪੰਦਰਾਂ ਦਾ ਪਲੱਸ ਹੀ ਕੱਢੂਗੀ, ਨੌ ਲੀਟਰ ਬੌਲਾ ਹੈ ਥੱਲੇ ਹੁਣ।
ਓਕੇ। ਤੇ ਬਾਕੀ ਦਾ ਜੀ ਤੁਹਾਨੂੰ ਦਿਖਾ ਦਈਏ ਨਾ ਸਾਈਜ਼ ਇਹਦਾ, ਜੇ ਸਾਈਜ਼ ਚੈੱਕ ਕਰਾ ਦਈਏ ਵੱਡੇ ਸਾਈਜ਼ ਦੀ। ਮਾਰੋ ਜੀ ਧਾਰਾਂ, ਫੇਰ ਇਹਨੂੰ ਤੋੜ ਤਾਰ ਕੇ ਦਿਖਾਵਾਂਗੇ, ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂਗੇ।
ਬਾਕੀ ਇਹ ਕੱਟਾ ਵੇਖੋ, ਸੀਮਨ ਵੀ ਚੰਗਾ ਭਰਾਇਆ ਮੈਂ ਜੀ ਇਹਨੇ।
ਓਕੇ, ਆਹ ਧਾਰਾਂ ਦੇਖੋ ਜੀ ਥੱਲਿਓਂ, ਕੁਆਲਿਟੀ ਧਾਰਾਂ ਦੀ ਇੱਕ ਨੰਬਰ। ਜੇ ਆਪਾਂ ਗੱਲ ਕਰ ਲਈਏ, ਆਹ ਦੇਖੋ ਜੀ ਧਾਰਾਂ ਧੂਰਾਂ ਮੂਹਰਲੇ ਜੋ ਵੀ ਮਾਰ ਦਿਓ ਜੀ। ਦੁੱਧ ਤਾਂ ਬਾਈ ਵਾਕਈ ਕੱਢ ਦੇਣਾ ਨਾ ਹਨਾ।
ਹਾਂ ਹਾਂ, ਆਰਾਮ ਨਾਲ ਕੱਢੂ ਬਈ।
ਆਹ ਦੇਖੋ ਜੀ ਕੁਆਲਿਟੀ ਚੰਗੀ, ਲਿਆਓ ਫਿਰ ਬਾਹਰ ਨੂੰ, ਤੋਰਾ ਤਾਰਾ ਕਰਾਵਾਂ ਚੈੱਕ। ਮਗਰ ਕੱਟਾ, ਜੇਰ ਜੱਪੇ ਦੀ ਸਭ ਕੰਪਲੀਟ ਲੋਕਲ ਵੀਡੀਓ, ਫੇਰ ਤੁਹਾਨੂੰ ਦੁਬਾਰਾ ਕਹਿ ਰਿਹਾ, ਵੱਡੇ ਸਾਈਜ਼ ਦੀ ਆ ਗਈ ਜੀ। ਤੇ ਨੰਬਰ ਬਾਈਆਂ ਦਾ ਸਕਰੀਨ ਤੇ ਵੀ ਚੱਲੇ ਜਾਂਦਾ। ਲਿਆਓ ਜੀ ਇਹਨੂੰ ਬਾਹਰ ਨੂੰ ਕੱਢ ਕੇ। ਕੁਆਲਿਟੀ ਚੰਗੀ, ਥਣ ਕੱਲਾ ਕੱਲਾ ਕੱਢਿਆ, ਆਹ ਦੇਖੋ ਪਸਮਾ ਕੇ। ਤੇ ਹੁਣ ਵੀਰੇ ਫਿਰ ਨੌ ਕਿਲੋ ਬੋਲਾ ਦੇ ਦੂਗੀ?
ਨੌ ਕਿਲੋ ਤਿਆਰ ਆ ਬਈ। ਹਾਂ
ਓਕੇ, ਬਾਕੀ ਦੀ ਗੱਲ ਇਹਦੀ ਜਿਹੜੀ ਬਾਡੀ ਤੇ weight ਆ ਉਹ ਦੱਸਦਾ ਵੀ ਬਾਕੀ ਇਹਨੇ ਦੁੱਧ ਕੱਢ ਦੇਣਾ। ਬਾਕੀ ਤਸੱਲੀ ਤੁਸੀਂ ਆਪ ਵੀ ਕਰਨੀ ਹੈ ਜੀ।
ਬਾਕੀ ਇਹ ਦਿਨ ਦੋ ਦਿਨ ਹੀ ਹੋਇਆ ਇਹ ਸੂਈ ਨੂੰ।
ਹੂੰ, ਲਿਆਓ ਜੀ ਬਾਹਰ ਨੂੰ। ਤੇ ਜੇ ਆਪਾਂ ਗੱਲ ਕਰ ਲਈਏ, ਸਾਈਜ਼ ਬਹੁਤ ਵੱਡਾ ਹਨਾ ਵੀਰੇ?
ਹਾਂ ਹਾਂ ਬਈ।
ਜੇ ਸਾਈਜ਼ ਕੰਨੂ ਨਾ ਬੰਦਾ ਜਾ ਕੇ ਆਵੇ, ਜੋ ਸਾਈਜ਼ ਆ ਕੇ ਦੇਖਿਆ ਬੰਦੇ ਦਾ ਮਨ ਖੁਸ਼ ਹੋਊ। ਸਿੰਗ ਵੀ ਖੁੱਲਾ ਬਾਡੀ ਦੇ ਨਾਲ ਜੱਚਦਾ, ਦੁੱਧ ਇਹਨੇ ਕੱਢ ਦੇਣਾ ਜਿੰਨੇ ਬਾਈ ਕਹਿੰਦੇ ਆ। ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊ।
ਭਾਵੇਂ ਕੋਈ ਦੋ ਚਾਰ ਡੰਗ ਚੋ ਕੇ ਲਈ ਬਈ।
ਓਕੇ, ਕੋਈ ਤਸੱਲੀ ਵਾਲਾ ਕੰਮ ਆ।
ਹਾਂ, ਫੁੱਲ ਤਸੱਲੀ, ਭਾਵੇਂ ਚਾਰ ਡੰਗ ਚੋਲੇ ਆਪਾਂ ਕੋਈ।
ਬਾਕੀ ਜਿਵੇਂ ਆਪਾਂ ਕੈਮਰਾ ਕੂਮਰਾ ਨਜ਼ਦੀਕ ਚੱਕੀ ਫਿਰਦੇ ਆ, ਕੋਈ ਪਰਵਾਹ ਨਹੀਂ ਹਨਾ ਇਹਨੂੰ।
ਹਾਂ ਹਾਂ ਹਾਂ, ਸੀਲ ਆ, ਠੰਡੀ ਸੀਲ, ਭਾਵੇਂ ਜਵਾਕ ਚੋਲੇ।
ਹੂੰ, ਆਹ ਦੇਖੋ ਜੀ ਥਣ ਲੇਵੇ ਦੀ ਪੂਰੀ ਸਾਫ਼ ਕੁਆਲਿਟੀ। ਜੇ ਆਪਾਂ ਗੱਲ ਕਰ ਲਈਏ ਕੱਦ ਕਾਠ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ। ਥਣ ਲੇਵਾ ਨੇੜੇ ਤੋਂ ਵੀ ਕਰਾਵਾਂ ਚੱਕ ਲੈ ਚਲੋ ਜੀ।
ਤੇ ਬਰੀਕੀਆਂ 'ਚ ਫੁੱਲ, ਕੱਦ ਤੇ ਸ਼ਾਈਨਿੰਗ ਫੁੱਲ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਨੇੜ ਤੋਂ, ਫੁੱਲ ਬਰੀਡ ਤੇ ਸਾਈਜ਼ ਮੈਂ ਤੁਹਾਨੂੰ ਫਿਰ ਕਹਿ ਰਿਹਾ, ਕਹੋਗੇ ਬਾਰ-ਬਾਰ ਕਹੀ ਜਾਂਦਾ, ਵੱਡੇ ਸਾਈਜ਼ ਦੀ ਜੀ। ਹਾਂਜੀ ਬਾਈ ਜੀ, ਇੱਧਰ ਆ ਜਾਓ, ਨੇੜੇ ਆ ਜਾਓ ਝੋਟੀ ਦੇ। ਕਿੰਨੇ ਪੈਸੇ ਲੈ ਲਾਂਗੇ ਫਿਰ ਇਹਦੇ ਆਪਾਂ?
ਡੇਢ ਲੱਖ ਰੁਪਇਆ ਡਿਮਾਂਡ ਕਰ, ਮਾਨਤਾਨ ਖੁੱਲਾ ਕਰ ਦਾਂਗੇ।
ਡੇਢ ਲੱਖ ਚ ਮਾਨਤਾਨ ਹੋ ਜਾਊਗਾ? ਖੁੱਲਾ ਮਾਨਤਾਨ ਹੋਊ, ਕਿਉਂਕਿ ਇਹਨਾਂ ਦੀ ਕਿਹੜਾ ਬਾਈਆਂ ਹੀ ਲਿਆਂਦੀ ਵੀ ਆ। ਤੁਸੀਂ ਜ਼ਰੂਰ ਫੋਨ ਕਰਨਾ, ਠੀਕ ਹੈ ਜੀ। ਮਗਰ ਕੱਟ ਆ ਗਏ ਜੀ।
ਬਾ ਬਾਕੀ ਐਂ ਜਿਹਨੇ ਲੈ ਕੇ ਆਏ ਤਸੱਲੀ ਕਰਕੇ ਲੈ ਕੇ, ਭਾਵੇਂ ਚਾਰ ਡੰਗ ਚੋਲੀ ਹੋਵੇ ਘਰ ਦੀ ਮੈਂ ਆ।
ਓਕੇ ਜੀ, ਨੰਬਰ ਫੇਰ ਬੋਲ ਦਈਏ ਜੀ।
ਤਿਹੱਤਰ ਚਾਰ ਸੌ ਅੱਠ ਤਰਤਾਲੀ ਨੌ ਸੌ ਅੱਠ।
ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਦੇ ਵੱਡਾ ਪਿੰਡ ਭਾਈ ਰੂਪਾ, ਤੇ ਇਧਰੋਂ ਆ ਗਿਆ ਫੂਲ। ਧੰਨਵਾਦ ਜੀ।
ਠੀਕ ਹੈ।